ਕੀ ਕੀ ਜਿਹੜੀ ਰਿਕਵਰੀ ਇਹਨਾਂ ਕੋਲ ਹੋਈ?
ਨਹੀਂ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਅਹ, ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਬਦਮਾਸ਼ ਅਨਸਰ ਹੈ ਤੇ ਜਿਹੜੇ ਨਸ਼ਾ ਵੇਚਣ 'ਚ ਲੱਗੇ ਆ, ਸਪਲਾਇਰ ਤੇ ਪੈਡਲਰ, ਉਹਨਾਂ ਤੇ ਬਹੁਤ ਹੀ ਡਿਸਾਈਸਿਵ ਐਕਸ਼ਨਸ ਕਰ ਰਹੀ ਹੈ ਲਗਾਤਾਰ। ਪਿਛਲੇ ਅਹ, ਦਿਨੀ ਤੁਸੀਂ ਦੇਖਿਆ ਮੀਰਥਲ 'ਚ ਇੱਕ ਐਨਕਾਊਂਟਰ ਵੀ ਹੋਇਆ ਸੀ, ਜਿਹਦੇ 'ਚ ਇੱਕ ਜਿਹੜਾ ਅਹ, ਬਦਮਾਸ਼ ਅਹ, ਲੜਕਾ ਸੀ, ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ। ਤੇ ਉਹਦੇ ਬਾਅਦ ਅਹ, ਹੋਰ ਵੀ ਆਪਾਂ ਪਠਾਨਕੋਟ 'ਚ ਇੱਕ ਦੋ ਆਪਰੇਸ਼ਨ ਕੀਤੇ, ਜਿੱਥੇ ਆਪਾਂ ਬਹੁਤ ਹੀ ਸਖਤ ਕਾਰਵਾਈ ਜਿਹੜੀ ਕਰ ਰਹੇ ਹਾਂ। ਪੰਜਾਬ ਪੁਲਿਸ ਕਿਤੇ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਕਰ ਰਹੀ, ਜਿੱਥੇ ਐਜ਼ ਪਰ ਲਾਅ ਸਾਨੂੰ ਜੋ ਚੀਜ਼ ਕਰਨ ਦੀ ਲੋੜ ਹੈ ਤੇ ਆਪਾਂ ਕਰਾਂਗੇ ਵੀ। ਲੇਟੈਸਟ ਜੀ ਜਿਹੜਾ ਆਪਣਾ ਮੁਕੱਦਮਾ ਆਪਾਂ ਦਰਜ ਕੀਤਾ ਹੈ, ਐਫ ਆਈ ਆਰ ਨੰਬਰ ਵੀਹ, ਸਤਾਰਾਂ ਛੇ ਪੱਚੀ ਨੂੰ ਅਹ, ਜਿਹੜਾ ਇਹ ਮੁਕੱਦਮਾ ਦਰਜ ਹੋਇਆ ਜੀ ਅੰਡਰ ਸੈਕਸ਼ਨ ਇੱਕੀ ਸਤਾਈ ਏ ਇਕਾਹਠ ਪਚਾਸੀ ਐਨਡੀਪੀਐਸ ਐਕਟ। ਇਸ ਮੁਕੱਦਮੇ 'ਚ ਅਹ, ਇਸ ਤਰ੍ਹਾਂ ਹੈ ਕਿ ਇੱਕ ਜਿਹੜਾ ਬੜਾ ਹੀ ਅਹ, ਮਸ਼ਹੂਰ ਸਾਡੇ ਇੱਥੇ ਪੈਡਲਰ ਸੀ ਲੜਕਾ ਰਾਹੁਲ ਅੰਡਾ, ਉਹਦੇ ਉੱਪਰ ਆਪਾਂ ਕਾਫੀ ਦੇਰ ਤੋਂ ਕੰਮ ਕਰ ਰਹੇ ਸੀ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ, ਜਿਹੜੇ ਬੰਦੇ ਇਹ ਨਸ਼ੇ ਵੇਚਣ ਵਾਲੇ ਕੰਮਾਂ 'ਚ ਲੱਗੇ ਆ, ਉਹਨਾਂ ਦੀ ਸਾਰੀ ਡਿਟੇਲਸ ਆਪਣੇ ਕੋਲ ਅਵੇਲੇਬਲ ਹੁੰਦੀ ਹੈ। ਉਹਨਾਂ ਤੇ ਆਪਾਂ ਲਗਾਤਾਰ ਹੀ ਜਿਹੜੇ ਆ ਆਪਰੇਸ਼ਨ ਪਲਾਨ ਕਰਨੇ ਆ ਤੇ ਖਾਸ ਕਰ ਜਿਹੜੇ ਇਹਨਾਂ ਦੇ ਮੇਨ ਬੰਦੇ ਆ, ਉਹਨਾਂ ਤੇ ਆਪਣੀ ਬਹੁਤ ਹੀ ਪੈਣੀ ਨਿਗਾਹ ਰਹਿੰਦੀ ਹੈ। ਰਾਹੁਲ ਅੰਡਾ ਜਿਹੜਾ ਇਹ ਲੜਕਾ ਹੈ, ਪੁੱਤਰ ਅਹ, ਸੇਵਾ ਰਾਮ, ਇਹਦੇ ਪਿੱਛੇ ਆਪਾਂ ਕਾਫੀ ਦੇਰ ਤੋਂ ਲੱਗੇ ਸੀ। ਪਹਿਲੇ ਵੀ ਸਾਡੇ ਕੋਲ ਇੱਕ ਦੋ ਵਾਰੇ ਮਿਸ ਹੋ ਗਿਆ ਤੇ ਇਸ ਵਾਰ ਜਿਹੜੀ ਸੀਆਈਏ ਦੀ ਟੀਮ ਤੇ ਨਾਲ ਐਸਐਚਓ ਨੰਗਲ ਭੂਰ ਖੁਦ ਦਵਿੰਦਰ ਕਾਸ਼ਨੀ ਜੀ ਇਸ ਚੀਜ਼ ਦੇ ਉੱਪਰ ਲੱਗੇ ਹੋਏ ਸੀ ਕਾਫੀ ਦੇਰ ਤੋਂ। ਤੇ ਸਤਾਰਾਂ ਤਰੀਕ ਨੂੰ ਫਿਰ ਇਹ ਸਾਡੇ ਜਿਹੜਾ ਅਹ, ਮੀਰਥਲ ਨਾਕੇ ਤੇ ਸਾਡੇ ਕਾਬੂ ਆਇਆ। ਉਹਦੇ ਬਾਅਦ ਇਹਦੇ ਨਾਲ ਦੋ ਹੋਰ ਦੋਸ਼ੀ ਜਿਹੜੇ ਆਪਾਂ ਉੱਥੇ ਗ੍ਰਿਫਤਾਰ ਕੀਤੇ ਸੀ, ਅਹ ਜਿਨ੍ਹਾਂ ਦਾ ਨਾਮ ਹੈ ਜੀ ਅਸ ਅਸ ਅਸਮੀਤ ਸਿੰਘ ਉਰਫ ਬਿੱਲੀ ਜੱਟ। ਤੇ ਬਿੱਲੀ ਜੱਟ ਵੀ ਇਹਨਾਂ ਦੇ ਗੈਂਗ ਦਾ ਮੈਂਬਰ ਹੈ। ਇਹ ਵੀ ਬਦਮਾਸ਼ ਟਾਈਪ ਲੜਕਾ ਹੈ। ਇਹਦੀ ਵੀ ਸਾਨੂੰ ਕਾਫੀ ਦੇਰ ਤੋਂ ਤਲਾਸ਼ ਸੀ। ਇਸ ਤੋਂ ਇਲਾਵਾ ਤੀਸਰਾ ਇੱਕ ਹੈ ਵਿਕਰਾਂਤ ਸਿੰਘ ਪੁੱਤਰ ਬਚਨ ਲਾਲ, ਵਾਸੀ ਮੁਹੱਲਾ ਕੱਚੇ ਕੁਆਟਰ। ਇਹ ਇਹਦਾ ਰਿਸ਼ਤੇਦਾਰ ਹੈ ਜੀ ਆਪਣਾ ਅਹ, ਰਾਹੁਲ ਅੰਡੇ ਦਾ, ਤੇ ਇਹਨੂੰ ਵੀ ਆਪਾਂ ਉੱਥੋਂ ਗ੍ਰਿਫਤਾਰ ਕੀਤਾ ਸੀ। ਤੇ ਇਹਨਾਂ ਤਿੰਨਾਂ ਕੋਲੋਂ ਆਪਾਂ ਇਕਵੰਜਾ ਪੁਆਇੰਟ ਸਤਾਰਾਂ ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਬਲੈਰੋ ਕਾਰ ਨੰਬਰੀ P B zero ਸੱਤ B D ਛਿਆਸੀ ਚੌਦਾਂ ਤੇ ਪੈਂਤੀ ਸੌ ਤੀਹ ਰੁਪਏ ਜਿਹੜੀ ਹੈ ਡਰੱਗ ਮਨੀ ਵੀ ਆਪਾਂ ਇਹਨਾਂ ਤੋਂ ਮੌਕੇ ਤੋਂ ਰਿਕਵਰ ਕੀਤੀ ਸੀ। ਉਹਦੇ ਬਾਅਦ ਇਹ ਜਿਹੜਾ ਅਹ, ਮਤਲਬ ਐਫ ਆਈ ਆਰ ਜਿਹੜੀ ਆਪਾਂ ਰਜਿਸਟਰ ਕੀਤੀ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਕਿਹਾ ਸੀ ਕਿ ਵੀ ਇਹ ਥੋੜਾ ਬਦਮਾਸ਼ ਟਾਈਪ ਦਾ ਲੜਕਾ ਸੀ ਰਾਹੁਲ ਅੰਡਾ। ਉਹਦੇ ਬਾਅਦ ਐਸਐਚਓ ਨੰਗਲ ਭੂਰ ਦਵਿੰਦਰ ਕਾਸ਼ਨੀ ਜੀ ਦੀ ਟੀਮ ਨੇ ਅਹ ਇਹਦੇ ਬਾਅਦ ਜਿਹੜੀ ਇਹਨਾਂ ਤੋਂ ਜਿਹੜੀ ਗਹਿਨ ਪੁੱਛਗਿੱਛ ਕੀਤੀ, ਉਹਦੇ ਬਾਅਦ ਫਰਦਰ ਇਹਦੀ ਜਿਹੜੀ ਆਪਾਂ ਅਹ, ਪੁੱਛਗਿੱਛ ਤੇ ਆਪਾਂ ਇਹਦੇ ਕੋਲੋਂ ਰਿਕਵਰੀ ਕੀਤੀ ਹੈ ਜੀ ਅਹ, ਇੱਕ ਪਿਸਟਲ ਦੀ ਤੇ ਨਾਲ ਇੱਕ ਜਿੰਦਾ ਰੌਂਦ ਤੇ ਨਾਲ ਪੈਂਹਠ ਹਜ਼ਾਰ ਰੁਪਇਆ ਜਿਹੜਾ ਰਿਕਵਰ ਕੀਤਾ ਹੈ ਇਹਦੀ ਫਰਦਰ ਪੁੱਛਗਿੱਛ ਤੇ ਜੋ ਇਹਨੇ ਨਿਸ਼ਾਨਦੇਹੀ ਦਿੱਤੀ ਹੈ ਉਹਦੇ ਉਹਦੇ ਤੇ। ਤੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਸੀ ਕਿ ਜਿਹੜੇ ਲੜਕੇ ਜਿਹੜੇ ਸਾਡੀ ਹਿੱਟ ਲਿਸਟ 'ਚ ਅੱਗੇ ਹੈ, ਜਿਹੜਾ ਕਿ ਪੈਡਲਿੰਗ ਦਾ ਕੰਮ ਵੀ ਕਰ ਰਿਹਾ, ਬਦਮਾਸ਼ ਵੀ ਹੈ, ਮਲਟੀਪਲ ਐਫ ਆਈ ਆਰਜ਼ ਹੈ ਤੇ ਰਾਹੁਲ ਅੰਡੇ। ਤੇ ਸਾਡਾ ਜਿਹੜਾ ਸ਼ੱਕ ਸੀ ਪਹਿਲੇ ਕਿ ਇਹਦੇ ਕੋਲ ਵੈਪਨ, ਉਹ ਵੀ ਜਿਹੜੀ ਚੀਜ਼ ਉਹ ਸਹੀ ਨਿਕਲੀ। ਤੇ ਆਪਾਂ ਅਹ, ਬੜੀ ਹੀ ਵਧੀਆ ਤਰੀਕੇ ਨਾਲ ਜਿਹੜੇ ਐਸਐਚਓ ਨੇ ਇਸ ਟੀਮ ਨੂੰ ਲੀਡ ਕਰਕੇ ਤੇ ਵੈਪਨ ਰਿਕਵਰ ਕੀਤਾ, ਨਾਲ ਸੀਆਈਏ ਦੀ ਟੀਮ ਵੀ ਸੀ। ਤੇ ਇਸ ਤਰੀਕੇ ਨਾਲ ਆਪਾਂ ਇਹ 'ਚ ਇੱਕ ਵੈਪਨ ਤੇ ਜਿੰਦਾ ਰੌਂਦ ਤੇ ਨਾਲ ਪੈਂਹਠ ਹਜ਼ਾਰ ਰੁਪਏ ਫਰਦਰ ਇਹ 'ਚ ਰਿਕਵਰੀ ਕੀਤੀ।
ਤੇ ਵੈਪਨ ਸਰ ਜਿਹੜਾ ਲੀਗਲ ਨਸ਼ਾ ਵਗੈਰਾ ਕਿੱਥੋਂ ਲੈ ਕੇ ਆਉਂਦੀ, ਕਿੱਥੇ ਦੇ ਬਾਰੇ ਕੋਈ ਜਾਣਕਾਰੀ?
ਜੀ, ਇਹਨਾਂ ਦੇ ਜਿਹੜੇ ਇਹਨਾਂ ਨੇ ਨਸ਼ਾ ਨਸ਼ਾ ਲਿਆਉਣ ਦੇ ਸੋਰਸ ਬਾਰੇ ਦੱਸਿਆ, ਉਹਦਾ ਨਾਮ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ ਉਹ ਬੰਦਾ ਹਲੇ ਆਪਾਂ ਫੜਿਆ ਨਹੀਂ। ਇਹਦੀ ਫਰਦਰ ਨਿਸ਼ਾਨਦੇਹੀ ਤੇ ਅਗਰ ਅਹ, ਆਪਾਂ ਦੇਖੀਏ ਤੇ ਤਕਰੀਬਨ ਅੱਠ ਤੇ ਬੰਦੇ ਹੋਰ ਆਪਾਂ ਨਾਮਜ਼ਦ ਕੀਤੇ ਆ। ਉਹਨਾਂ 'ਚ both side forward and backward linkage. Backward linkage ਇਹ ਕਿੱਥੋਂ ਨਸ਼ਾ ਤੇ ਅਸਲਾ ਲੈ ਕੇ ਆਏ ਤੇ ਫਰਦਰ ਇਹ ਕਿਹਨੂੰ ਵੇਚਦੇ ਸੀ, ਉਹਨਾਂ ਦੇ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ। ਉਹਨਾਂ ਤੇ ਵੀ ਆਪਾਂ ਪਕੜ ਕਰ ਰਹੇ ਹਾਂ। ਉਹਨਾਂ ਚੋਂ ਵੀ ਇਕੱਲੇ ਇਕੱਲੇ ਬੰਦੇ ਦੀ ਆਪਾਂ ਤਸਦੀਕ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਆਪਾਂ ਫੜ ਲਾਂਗੇ।
ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੇ ਹੋ, ਕਿੱਥੇ ਸਪਲਾਈ ਦਿੰਦਾ ਹੈ, ਲੋਕਲ ਦੁਕਾਨ ਤੋਂ?
ਜੀ, ਇਹਦਾ ਨਸ਼ੇ ਦੇ ਸਪਲਾਈ ਦਾ ਇਸ ਤਰ੍ਹਾਂ ਹੈ ਕਿ ਵੀ ਇਹ ਕਾਫੀ ਦੇਰ ਤੋਂ ਇਸ ਕੰਮ 'ਚ ਲੱਗਿਆ ਹੋਇਆ। ਇਸ ਤੋਂ ਪਹਿਲੇ ਵੀ ਇੱਥੇ ਐਫ ਆਈ ਆਰ ਤੇ ਸਪਲਾਈ ਜਿਹੜੀ ਹੈ ਬੇਸਿਕਲੀ ਆਪਣੀ ਇਹ ਪਠਾਨਕੋਟ ਦੇ ਏਰੀਏ 'ਚ ਇਹਦੇ ਅੱਗੇ ਬੰਦੇ ਸੀ ਜਿਹੜੇ ਮੈਂ ਹੁਣ ਤੁਹਾਨੂੰ ਦੱਸਿਆ ਨਾਮਜ਼ਦ ਕੀਤੇ ਆਪਾਂ ਫਾਰਵਰਡ ਦੇ ਵਿੱਚ, ਉਹਨਾਂ ਨੂੰ ਸਪਲਾਈ ਕਰਦਾ ਸੀ। ਵੱਡੇ ਤੌਰ ਤੇ ਆਪਾਂ ਪਠਾਨਕੋਟ 'ਚ ਕਾਫੀ ਹੱਦ ਤੱਕ ਨੱਥ ਪਾਈ ਹੈ ਇਹਨਾਂ। ਇਹ ਇੱਥੇ ਐਡੀ ਮੂਵਮੈਂਟ ਨਹੀਂ ਕਰ ਪਾ ਰਹੇ, ਨਾ ਹੀ ਇੱਥੇ ਸੀ। ਇਹ ਵੀ ਜਲੰਧਰ ਵਾਲੀ ਸਾਈਡ ਤੋਂ ਆ ਰਿਹਾ ਸੀ। ਇੱਥੋਂ ਆਪਾਂ ਪੂਰੇ ਭਜਾ ਕੇ ਰੱਖੇ ਨੇ, ਬਟ ਫਿਰ ਵੀ ਜਿਹੜਾ ਇਹਨਾਂ ਦਾ ਨੈਟਵਰਕ ਹੈ ਉਹਨੂੰ ਤੋੜਨਾ ਸਾਡਾ ਫਰਜ਼ ਹੈ। ਜਿਨ੍ਹਾਂ ਨਾਲ ਇਹ ਜੁੜੇ ਹੋਏ ਆ, ਜਿਨ੍ਹਾਂ ਨੂੰ ਅੱਗੇ ਨਸ਼ਾ ਸਪਲਾਈ ਕਰਦੇ ਸੀ, ਜਿੰਨਾ ਵੀ ਘੱਟ ਵੱਧ ਕਰਦੇ ਸੀ, ਜਦੋਂ ਵੀ ਕਰਦੇ ਸੀ, ਉਹਨਾਂ ਬੰਦਿਆਂ ਦੀ ਡਿਟੇਲਸ ਆਪਣੇ ਕੋਲ ਆ ਗਈ ਹੈ।
ਇਹਨਾਂ ਦਾ ਨੈਟਵਰਕ ਕੋਈ ਚਾਰ ਨਾਲ ਹੈ ਜਿਹੜੇ ਪਹਿਲੇ ਐਨਕਾਊਂਟਰ ਦੇ ਜਿਹੜੇ ਕਰਦਾ ਹੈ?
ਤੇ ਜੀ, ਉਹਨਾਂ ਨਾਲ ਇਹਨਾਂ ਦਾ ਲਿੰਕ ਨਹੀਂ ਸੀ। ਉਹ ਲੜਕੇ ਜਿਹੜੇ ਜ਼ਿਆਦਾ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਸੀ, ਇਹ ਲੜਕੇ ਜਿਹੜੇ ਆ ਪਠਾਨਕੋਟ ਜ਼ਿਲ੍ਹੇ ਦੇ। ਇਹਨਾਂ ਚੋਂ ਇੱਕ ਲੜਕਾ ਜਿਹੜਾ ਅਸੀਂ ਨਾਮਜ਼ਦ ਕੀਤਾ ਉਹ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਬਟ ਉਹਦੇ ਨਾਲ ਇਹਨਾਂ ਦਾ ਕੋਈ ਫਿਲਹਾਲ ਕੋਈ ਲਿੰਕ ਨਹੀਂ।
ਵੈਪਨ ਸਰ ਇੰਪੋਰਟ ਵੈਪਨ ਸਰ ਇੰਪੋਰਟਡ ਹੈ ਜਾਂ
ਜੀ, ਇਹ ਫਿਲਹਾਲ ਇਹ ਕਹਿ ਪਾਉਣਾ ਥੋੜਾ ਮੁਸ਼ਕਲ ਹੈ ਤੇ ਬਾਕੀ ਅਹ, ਇਹ ਫਰਦਰ ਜਿਹੜੀ ਇਹਦੀ ਫੋਰੈਂਸਿਕ ਰਿਪੋਰਟ ਆਏਗੀ ਉਸ ਤੋਂ ਪਤਾ ਲੱਗੇਗਾ ਕਿ ਇੰਡੀਅਨ ਮੇਡ ਹੈ। ਵੈਸੇ ਇਹਦੇ ਉੱਪਰ ਮੇਡ ਇਨ ਯੂਐਸਏ ਲਿਖਿਆ ਹੈ। ਬਾਕੀ ਇਹਦੀ ਫਰਦਰ ਜਿਹੜੀ ਬੈਲਿਸਟਿਕ ਰਿਪੋਰਟ ਤੇ ਬਾਕੀ ਰਿਪੋਰਟਸ ਤੋਂ ਜ਼ਿਆਦਾ ਕਲੀਅਰ ਹੋਊਗਾ।
ਗਲਤ ਇਨਸਾਨ ਕਹਿੰਦਾ ਹੈ।
ਜੀ ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ ਜਿਸ ਤਰ੍ਹਾਂ ਤੁਹਾਡੇ ਅਹ, ਮੁਖਾ ਮੁਤਾਬਕ ਤੁਹਾਡੇ ਸਾਹਮਣੇ ਮੈਂ ਅਹ, ਕਾਫੀ ਦਿਨਾਂ ਬਾਅਦ ਆਇਆ।
ਇਹਦੇ ਵਿੱਚ ਇਹਦੇ ਦੌਰਾਨ ਆਪਾਂ ਇੱਕ ਜਿਹੜਾ ਮੀਰਫਲ ਵਾਲਾ ਐਨਕਾਊਂਟਰ ਹੋਇਆ, ਤੁਹਾਨੂੰ ਪਤਾ ਹੀ ਹੈ। ਉਸ ਤੋਂ ਇਲਾਵਾ ਆਪਾਂ ਪਠਾਨਕੋਟ 'ਚ ਲਗਾਤਾਰ ਕਾਫੀ ਆਪਰੇਸ਼ਨਸ ਵੀ ਕੀਤੇ ਆ ਤੇ ਜਿਹੜੇ ਬਦਮਾਸ਼ ਅਨਸਰ ਉਹਨਾਂ ਸਾਰਿਆਂ ਨੂੰ ਫੜਿਆ। ਮੇਰਾ ਦੇਖੋ ਜੀ ਇੱਕੋ ਹੀ ਮੈਸੇਜ ਹੈ ਕਿ ਜਿਹੜਾ ਬੰਦਾ ਇਸ ਤਰ੍ਹਾਂ ਦੇ ਗਲਤ ਕੰਮਾਂ 'ਚ ਲੱਗੂਗਾ, ਨਜਾਇਜ਼ ਵੈਪਨ ਰੱਖੂਗਾ ਖਾਸ ਕਰ, ਉਹਨੂੰ ਆਪਾਂ ਬਿਲਕੁਲ ਨਹੀਂ ਬਖਸ਼ਾਂਗੇ। ਅਗਰ ਉਹਦੇ ਮਨ 'ਚ ਕੋਈ ਚਾਅ ਹੈ ਕਿ ਵੀ ਆਪਾਂ ਇਹ ਨਜਾਇਜ਼ ਵੈਪਨ ਰੱਖ ਕੇ ਤੇ ਬਦਮਾਸ਼ੀ ਕਰ ਲਾਂਗੇ ਪਠਾਨਕੋਟ 'ਚ, ਤੇ ਉਹ ਪੋਸੀਬਲ ਨਹੀਂ ਹੋਣਾ। ਸਾਡੇ ਕੋਲ ਦੇਖੋ ਪੂਰੀ ਇਨਫੋਰਮੇਸ਼ਨ ਹੈ। ਇਹ ਚੀਜ਼ ਜਿਹੜੀ ਹੈ ਲੁਕ ਤੇ ਸਕਦੀ ਨਹੀਂ, ਕਿਉਂਕਿ ਆਪਾਂ ਹੁਣ ਇਹ ਮੁੰਡਾ ਫੜਿਆ, ਇਹਨੇ ਅੱਗੇ ਦੱਸਿਆ ਨਾ, ਉਹ ਮੁੰਡੇ ਅਹ, ਜਾਂ ਤੇ ਪਠਾਨਕੋਟ ਛੱਡ ਦੇਣਗੇ।